ਪਹਿਲੋਂ ਰਾਣਾ ਸਾਹਿਬ ਨਾਲ ਰੱਖਦੇ ਇੰਦਰ ਪ੍ਰਤਾਪ ਨਾ, ਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਤਾਂ ਇਹਨਾਂ ਦੀ ਪਾਰਟੀ ਜੁਆਇਨ ਕੀਤੀ।
ਕੀ ਚੰਗਾ ਲੱਗਿਆ ਆਮ ਆਦਮੀ ਪਾਰਟੀ ਦਾ?
ਇਹਨਾਂ ਦੇ ਕੰਮ ਬਹੁਤ।
ਤੁਹਾਡਾ ਛੱਡਣ ਦਾ ਕੀ ਕਾਰਨ ਹੈ?
ਰਾਣਾ ਸਾਹਿਬ ਜੱਫੀਆਂ ਪਾ ਦਿੰਦੇ ਆ, ਮੁੜ ਕੇ ਆ ਕੇ ਵੜਦੇ ਨਹੀਂ ਪਿੰਡ 'ਚ, ਕੋਈ ਕੰਮ ਕੋਈ ਕਾਰ ਨਹੀਂ।
ਕਾਂਗਰਸ ਨਾਲ ਸੀ।
ਅੱਛਾ ਜੀ।
ਪਹਿਲਾਂ ਚੀਮਾ ਸਾਹਿਬ ਨਾਲ ਰਹੇ, ਹੁਣ ਰਾਣੇ ਨਾਲ ਸੀ।
ਹੂੰ। ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ, ਕੀ ਕਾਰਨ ਹੈ ਜੀ?
ਬਸ ਸਰਦਾ ਸਹੂਲਤਾਂ ਵਧੀਆ ਦਿੰਦਾ।
ਕਿ ਅੱਗੇ ਅਸੀਂ ਰਾਣੇ ਨੂੰ ਵੋਟਾਂ ਪਾਈਆਂ ਸੀ, ਹੁਣ ਅਸੀਂ ਆਮ ਆਦਮੀ ਦੇ ਨਾਲ ਜੁੜੇ ਹਾਂ।
ਰਾਣੇ ਨੂੰ ਛੱਡਣ ਦਾ ਕੀ ਕਾਰਨ ਹੈ?
ਕਾਰਨ ਇਹੋ ਹੀ ਆ ਜੀ, ਪਹਿਲਾਂ ਮਤਲਬ ਹੁੰਦਾ ਆ, ਹੱਥ ਜੋੜ ਕੇ ਤਾਂ ਸਾਰਾ ਕੁਝ ਮੰਗਦੇ ਆ, ਬਾਅਦ ਚ ਸਾਨੂੰ ਛੱਡ ਦਿੰਦੇ ਆ।
ਹੂੰ। ਕੋਈ ਮਤਲਬ ਸਾਰ ਨਹੀਂ ਲੈਂਦੇ ਬਾਅਦ 'ਚ?
ਨਹੀਂ ਜੀ, ਕੋਈ ਸਾਥ ਨਹੀਂ ਦਿੱਤਾ ਜੀ, ਕੋਈ ਸਹੂਲਤ ਨਹੀਂ ਸਾਨੂੰ ਦਿੱਤੀ ਸਾਨੂੰ।
ਹੂੰ। ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਹਾਂਜੀ, ਬਹੁਤ ਵਧੀਆ ਜੀ ਸਾਨੂੰ ਲੱਗੇ।
ਕਿਹੜੇ ਕੰਮ ਚੰਗੇ ਲੱਗਦੇ ਉਹਨਾਂ ਦੇ?
ਕੰਮ ਜੀ ਸਾਨੂੰ ਸਾਰੇ ਵਧੀਆ ਲੱਗਦੇ ਜੋ ਗਰੀਬਾਂ ਦਾ ਸਾਥ ਦਿੰਦੇ ਆ।
ਹੂੰ।
ਹਾਂਜੀ।
ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਸ਼ਾਮਲ ਹੋਏ ਹੋ?
ਹਾਂਜੀ।
ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਫਿਰ ਸਾਥ ਦੇਣ ਦਾ?
ਹਾਂਜੀ ਜੀ, ਜ਼ਰੂਰ।
ਦੇਖੋ, ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੇ ਪਬਲਿਕ ਦੇ, ਸੰਗਤ ਦੇ ਹਿਤੈਸ਼ੀ ਉਹ ਫੈਸਲੇ ਜਿਹੜੇ ਲਏ ਨੇ, ਉਹਦੇ ਕਰਕੇ ਜਿਹੜੀ ਆਮ ਸੰਗਤ ਹੈ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਰਹੀ ਹੈ। ਉਸੇ ਦੀ ਲੜੀ ਦੇ ਵਿੱਚ ਅੱਜ ਕਾਲੇਵਾਲ ਦੀ ਸਮੁੱਚੀ Panchayat ਜਿਹੜੀ ਹੈ, ਸਰਪੰਚ ਸਾਹਿਬ ਸੰਦੀਪ ਕੁਮਾਰ ਜੀ, ਮੈਂਬਰ ਜਸ ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਸਰਬਜੀਤ ਸਿੰਘ ਜੀ, ਸਰਦਾਰ ਮਲਕੀਤ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ, ਸ਼ਿੰਗਾਰਾ ਸਿੰਘ ਜੀ, ਪ੍ਰੀਤਮ ਸਿੰਘ ਜੀ, ਬਲਵਿੰਦਰ ਸਿੰਘ ਜੀ, ਸਾਡੀ ਭੈਣ ਮਨਜੀਤ ਕੌਰ, ਬਲਵਿੰਦਰ ਕੌਰ, ਕੁਲਵਿੰਦਰ ਕੌਰ, ਸਰਬਜੀਤ ਕੌਰ, ਹਰਦੀਪ ਕੌਰ, ਨੀਲੂ, ਜਸਵਿੰਦਰ ਕੌਰ, ਕਮਲ ਰਾਣੀ, ਇਹ ਸਾਰੇ ਪਰਿਵਾਰਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਪੱਲਾ ਫੜਿਆ, ਕਿਉਂਕਿ ਮਹਿਸੂਸ ਕਰਨ ਲੱਗ ਗਏ ਲੋਕ ਕਿ ਅੱਜ ਬਿਜਲੀ ਦੀ ਕੋਈ ਸਮੱਸਿਆ ਨਹੀਂ, ਮੁਫਤ ਤੇ ਵਾਜੂ ਵਾਧੂ ਬਿਜਲੀ ਮਿਲ ਰਹੀ ਹੈ। ਉਹਨਾਂ ਦੇ ਬੱਚਿਆਂ ਵਾਸਤੇ ਬਹੁਤ ਟੌਪ ਦੇ ਸਕੂਲ ਬਣ ਗਏ ਨੇ, ਜਿੱਥੇ ਇੱਕ ਪੈਸਾ ਵੀ ਉਹਨਾਂ ਦਾ ਖਰਚ ਨਹੀਂ ਆਉਣਾ ਤੇ ਬੱਚੇ ਉੱਥੋਂ ਪੜ੍ਹ ਕੇ ਅਫਸਰ ਬਣ ਸਕਦੇ ਆ। ਫਿਰ ਆ ਜਿਹੜੀ ਲੇਟੈਸਟ ਸਿਹਤ ਬੀਮਾ, ਮੁੱਖ ਮੰਤਰੀ ਸਿਹਤ ਬੀਮਾ ਜਿਹੜਾ, ਉਹਦੇ ਵਿੱਚ ਹਰ ਪਰਿਵਾਰ ਨੂੰ ਇੱਕ ਸਾਲ ਦਾ ਦਸ ਲੱਖ ਰੁਪਏ ਦਾ ਜਿਹੜਾ ਇਲਾਜ ਫ੍ਰੀ ਹੈ, ਇੱਕ ਨਵਾਂ ਪੈਸਾ ਨਹੀਂ ਲੱਗਣਾ। ਔਰ ਹਸਪੀਟਲ ਵੀ ਇਹਨਾਂ ਦੀ ਮਰਜ਼ੀ ਦੇ ਟੌਪ ਦੇ ਹਸਪਤਾਲ, ਜਿਹੜੇ ਮਰਜ਼ੀ ਹਸਪੀਟਲ 'ਚ ਜਾਣ। ਸਾਡੇ ਸੁਲਤਾਨਪੁਰ ਲੋਧੀ ਦੇ ਵਿੱਚ ਅਮਨਪ੍ਰੀਤ ਹਸਪਤਾਲ ਹੈ, ਉਹਦੇ 'ਚ ਸਾਰੀਆਂ ਸਹੂਲਤਾਂ ਹੈਗੀਆਂ। ਜੇ ਬਾਈ ਚਾਂਸ ਇੱਥੇ ਨਹੀਂ ਹੈ ਤੇ ਜਲੰਧਰ ਸੱਠ ਹਸਪਤਾਲ ਨੇ, ਇੱਥੋਂ ਸਿਰਫ ਅੱਧਾ ਪੌਣਾ ਘੰਟਾ ਲੱਗਦਾ ਹੈ, ਤੇ ਉੱਥੇ ਜਿਹੜੀਆਂ ਨੇ ਸਾਰੇ ਵੱਡੇ ਵੱਡੇ ਤੇ ਟੌਪ ਦੇ ਹਸਪਤਾਲ ਜਿਹੜੇ ਉਹਦੇ 'ਚ ਸ਼ਾਮਲ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀ ਅੱਜ ਹਨੇਰੀ ਚੱਲ ਰਹੀ ਹੈ, ਲੋਕਾਂ ਤੇ ਦਿਲਾਂ 'ਚ ਵਸ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਚਰਚਾ ਹੋ ਰਹੀ ਹੈ ਚੰਗੇ ਕੰਮਾਂ ਵਾਸਤੇ। ਸੋ ਇਸ ਕਰਕੇ ਇਹ ਸੰਗਤ ਵੀ ਅੱਜ ਸਾਡੇ 'ਚ ਸ਼ਾਮਲ ਹੋਈ ਹੈ। ਨਹੀਂ ਤੇ ਅਖੀਰਲੇ ਸਾਲ ਦੇ ਵਿੱਚ ਆਮ ਤੌਰ ਤੇ ਦੇਖਿਆ, ਜਿਹਨੇ ਚਾਰ ਸਾਲ ਪਾਰਟੀ ਨਹੀਂ ਆਪਣੀ ਛੱਡੀ, ਉਹ ਪੰਜਵੇਂ ਸਾਲ ਪਾਰਟੀ ਨਹੀਂ ਛੱਡਦਾ। ਪਰ ਮੈਂ ਦੇਖਣ 'ਚ ਆ ਰਿਹਾ ਕਿ ਪਹਿਲਾਂ ਨਾਲੋਂ ਜ਼ਿਆਦਾ ਜਿਹੜੀ ਸੰਗਤ ਹੈ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਰਹੀ ਹੈ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਨੂੰ ਵਧਾਈ ਦਿੰਦਾ ਕਿ ਇਹ ਆਪਣੀ ਪਾਰਟੀ ਜਿਹੜੀ ਇਹ ਗਰੀਬਾਂ ਦੀ ਪਾਰਟੀ ਹੈ ਉਹਦੇ ਵਿੱਚ ਆਏ ਨੇ ਤੇ ਇਹ ਪੂਰੀਆਂ ਜਿਹੜੀ ਹੈ ਸਹੂਲਤਾਂ ਦਾ ਆਨੰਦ ਲੈ ਰਹੇ ਨੇ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਨੂੰ ਪੂਰਾ ਮਾਣ ਸਤਿਕਾਰ ਜਿਹੜਾ ਇਸ ਪਾਰਟੀ ਦੇ ਵਿੱਚ ਮਿਲੂਗਾ। ਸਰਪੰਚ ਸਾਹਿਬ ਦਾ ਖਾਸ ਤੌਰ ਤੇ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡਾ ਛੋਟਾ ਬੱਚਾ ਦੀਪੂ ਹੈ, ਉਹਨਾਂ ਨੇ ਇਹਨਾਂ ਨੂੰ ਮੋਟੀਵੇਟ ਕੀਤਾ, ਮੈਂ ਇਹਨਾਂ ਦਾ ਵੀ ਬੜਾ ਧੰਨਵਾਦੀ ਹਾਂ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਕਿਹੜੇ ਧੜੇ ਦੇ ਨਾਲ ਸੰਬੰਧਿਤ ਸੀਗੇ ਤੇ ਹੁਣ ਪਾਰਟੀ 'ਚ ਸ਼ਾਮਲ ਹੋਏ ਨੇ?
ਰਾਣੇ ਨਾਲ ਸੀ ਇਹ ਜੀ ਜਿਹੜਾ ਆਜ਼ਾਦ ਇੱਥੇ ਆ ਉਹ ਰਾਣਾ ਇੰਦਰ ਪ੍ਰਤਾਪ, ਉਹਦੇ ਨਾਲ ਸੀਗੇ, ਉਹਨੂੰ ਛੱਡ ਕੇ ਜਿਹੜੀ ਹੈ ਇਹ Panchayat ਆਮ ਆਦਮੀ ਪਾਰਟੀ 'ਚ ਸ਼ਾਮਲ ਹੋਈ ਹੈ।